ਉਹ ਭੈਣਾਂ ਹੁੰਦੀਆਂ, ਤੁਹਾਡਾ ਤੇ ਕੱਪ ਟੁੱਟ ਜੇ ਤੁਹਾਨੂੰ ਤਾਂ ਉਹਦੀ ਟੈਨਸ਼ਨ ਹੋ ਜਾਂਦੀ, ਤੇ ਤੁਹਾਡਾ ਤਾਂ ਸਾਰਾ ਘਰ ਹੀ ਤੁਹਾਡੇ ਸਾਹਮਣੇ ਹੈ।
ਇਹ ਤਾਂ ਹੈ ਜੀ।
ਮੈਂ ਕਿਹਾ ਸਾਰੀ ਉਮਰ ਸਾਡੀ ਘਰ ਬਣਾਉਂਦੇ ਹੀ ਲੰਘ ਗਈ ਆ ਤੇ ਇਹੋ ਹੀ ਕੁਝ ਹੈਗਾ ਜੀ। ਉਹ ਸਾਰਾ ਨਾਲ ਫਸਲਾਂ ਪੂਰੀਆਂ ਖਰਾਬ ਹੋ ਗਈਆਂ ਤੇ ਘਰ ਜਿਹੜਾ 4-4 ਫੁੱਟ ਥੱਲੇ ਚਲ ਗਿਆ।
4-4 ਫੁੱਟ।
ਹਾਂਜੀ, ਵੇਖੋ ਦੀਵਾਰਾਂ ਆਹ ਕੋ ਥੱਲੇ ਆ ਵੇਖੋ ਘੋਰ ਪੈ ਗਏ ਦੀਵਾਰਾਂ ਦੇ ਨਾਲ। ਤੇ ਆਪਾਂ ਫਿਰ ਕੀ ਕਰ ਸਕਦੇ ਹਾਂ ਹੁਣ? ਕੀ ਉਹ ਮਾਲਕ ਨੂੰ ਵੀ ਯਾਦ ਕਰ ਸਕਦੇ ਹਾਂ, ਹੋਰ ਤੇ ਇਹਦੇ ਇਲਾਵਾ ਕੁਛ ਨਹੀਂ।
ਕਿੰਨਾ ਕਿੰਨਾ ਪਾਣੀ ਆ ਚੁੱਕਿਆ ਸੀ ਜਦ?
ਇੱਥੇ ਤਕਰੀਬਨ 6-7 ਫੁੱਟ ਦੇ ਤਕਰੀਬਨ ਪਾਣੀ ਆ, ਵੇਖੋ ਦੀਵਾਰਾਂ ਦੇ ਨਿਸ਼ਾਨ। ਤੇ
ਕਿੰਨੇ ਟਾਈਮ ਦੇ ਵਿੱਚ ਨਿਕਲਣ ਦਿੱਤਾ ਪਾਣੀ ਨੇ?
ਪਾਣੀ ਨੇ ਤੇ ਆ ਇੱਥੋਂ ਇਹ ਤੇ ਛੱਡ ਕੇ ਇਹ ਤੇ ਭੱਜ ਗਿਆ, ਕੋਠੀ ਤੇ ਚੜ੍ਹਿਆ। ਆ ਵੇਖੋ ਫੌਜ ਦੀਆਂ ਗੱਡੀਆਂ ਜਿਹੜੀਆਂ ਖੜੀਆਂ, JCB ਖੜੀ ਰਹਿ ਗਈ ਆ, ਉਹ ਵੀ ਵਿਚਾਰੇ ਤਾਰਾਂ ਨਾਲ ਲੱਗ ਕੇ ਤੇ ਹਾਂ ਕੋਠੀ ਤੇ ਭੱਜ ਕੇ ਚੜ੍ਹੇ ਆ ਇੱਥੋਂ ਨਿਕਲ ਕੇ, ਤੇ ਸਮਾਨ ਤੇ ਫਿਰ ਕਿੱਧਰ ਜਾ ਸਕਦਾ ਸੀ?
ਇਹ ਹਾਲਾਤ ਇੱਥੋਂ ਦੇ ਨੇ ਘੋਨੇਵਾਲਾ ਪਿੰਡ ਦੇ, ਬਹੁਤ ਭਿਆਨਕ ਮੰਜ਼ਰ ਹੈ। ਇੱਥੇ ਤੁਸੀਂ ਇੱਕ ਕੋਠੀ ਵੇਖੀ ਹੈ, ਪਰ ਉਸ ਤੋਂ ਬਾਅਦ ਜੇ ਤੁਸੀਂ ਦੇਖੋਗੇ ਤਾਂ ਇੱਥੇ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਘਰਾਂ ਦੀਆਂ ਹਾਲਾਤ ਬਹੁਤ ਮਾੜੇ ਨੇ। ਕੋਈ ਆਇਆ ਬਚਾਉਣ, ਕੋਈ ਮਦਦ ਕਰਨ ਆਇਆ ਸਰਕਾਰ ਕੋਈ?
ਕੋਈ ਵੀ ਨਹੀਂ ਆਹ ਤੁਹਾਡੇ ਤੋਂ ਇਲਾਵਾ ਹੋਰ। ਮੈਂ ਤਾਂ ਪਹਿਲਾਂ ਕੋਈ ਅਜੇ ਤੱਕ ਇਹ ਵੇਖਿਆ ਵੀ ਨਹੀਂ ਜਦੋਂ ਦਾ ਮੈਂ ਇੱਥੇ ਖਲੋਤਾ, ਕੋਈ ਨਹੀਂ ਆਇਆ ਬਾਹਰ। ਰੋਡ 'ਤੇ ਆਪਾਂ ਨੂੰ ਤਾਂ ਵੈਸੇ ਹੀ ਨਹੀਂ ਚੰਗਾ ਲੱਗਦਾ ਵੀ ਜਾ ਕੇ ਭੱਜ ਕੇ ਉੱਧਰ ਵੇਖੀਏ ਜਾਂ ਕੋਈ ਕਿਸੇ ਨੂੰ ਦੱਸੀਏ ਆਪਣੀ ਪਰੇਸ਼ਾਨੀ। ਤੇ ਆਹ ਤੁਸੀਂ ਪਤਾ ਨਹੀਂ ਆਏ, ਪਹਿਲੀ ਵਾਰੀ ਮੈਂ ਵੇਖਿਆ ਤੁਸੀਂ ਇੱਥੇ ਆਏ ਆ, ਜਾ ਕੇ ਹਾਲ ਚਾਲ ਆਣ ਕੇ ਪੁੱਛਿਆ ਵੀ ਕੀ ਪਰੇਸ਼ਾਨੀ ਤੁਹਾਨੂੰ।
ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਤੁਹਾਡਾ ਮੋਬਾਈਲ ਨੰਬਰ?
9855509819।
98555 09819। ਕੀ ਨਾਮ ਬੋਲਿਆ ਸੀ? ਗੁਰਮੀਤ ਸਿੰਘ। ਅਸੀਂ ਇਸ ਵਕਤ ਘੋਨੇ ਵਾਲਾ ਪਿੰਡ ਦੇ ਵਿੱਚ ਆ। ਇੱਥੇ ਬੜੀ ਭਿਆਨਕ ਤਸਵੀਰ ਹੈ। ਮੈਂ ਇੱਕ ਵਾਰ ਕਹੂੰਗਾ ਕਿ ਦਿਖਾ ਦਿਓ ਕਿ ਆਹ ਸਮਾਨ ਰੱਖ ਕੇ ਇਸ ਤਰੀਕੇ ਨਾਲ, ਕਿਉਂਕਿ ਅੰਦਰ ਪਾਣੀ ਵੜਿਆ, ਪਾਣੀ ਨੇ ਸਾਰਾ ਕੁਝ ਤਬਾਹ ਕੀਤਾ, ਤੇ ਆਹ ਕਿਸੇ ਕੋਲੇ ਆਪਦੇ ਭਾਂਡੇ ਤੱਕ ਵੀ ਜਿਹੜੇ ਆ ਉਹ ਸਾਫ਼ ਨਹੀਂ ਬਚੇ, ਬਿਸਤਰੇ ਤੱਕ ਵੀ ਸਾਫ਼ ਨਹੀਂ ਬਚੇ। ਆਹ ਗੱਡੀ ਤੁਸੀਂ ਦੇਖ ਸਕਦੇ ਹੋ, ਗੱਡੀ ਦੇ ਉੱਪਰ ਤੱਕ ਦੀ ਪਾਣੀ ਜਿਹੜਾ ਉਹ ਫਿਰਿਆ ਦਿਖਾਈ ਦਿੰਦਾ। ਆਹ ਘਰ ਦੀਆਂ ਕੰਧਾਂ ਤੁਹਾਨੂੰ ਦੱਸਣਗੀਆਂ ਬੋਲ ਬੋਲ ਕੇ ਕਿ ਕੀ ਹਾਲਾਤ ਨੇ। ਆਹ ਘਰ ਬਹਿ ਚੁੱਕਿਆ ਬਿਲਕੁਲ, ਜਿਹੜਾ ਆਹ ਤਸਵੀਰ ਦਿਖਾ ਦਈਏ ਕਿ ਅੰਦਰੋਂ ਕੋਠੀ ਬਹਿ ਚੁੱਕੀ ਹੈ। ਇਹ ਹਾਲਾਤ ਇੱਥੋਂ ਦੇ ਨੇ ਘੋਨੇ ਵਾਲਾ ਪਿੰਡ ਦੇ, ਬਹੁਤ ਭਿਆਨਕ ਮੰਜ਼ਰ ਹੈ। ਇੱਥੇ ਤੁਸੀਂ ਇੱਕ ਕੋਠੀ ਵੇਖੀ ਹੈ, ਪਰ ਉਸ ਤੋਂ ਬਾਅਦ ਜੇ ਤੁਸੀਂ ਦੇਖੋਗੇ ਤਾਂ ਇੱਥੇ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਘਰਾਂ ਦੀਆਂ ਹਾਲਾਤ ਬਹੁਤ ਮਾੜੇ ਨੇ। ਆਹ ਹਾਲਾਤ ਨੇ। ਆਹ ਪਾਣੀ ਤੁਸੀਂ ਦੇਖ ਸਕਦੇ ਹੋ ਸਾਡੇ ਘਰ 'ਚ ਥੋੜ੍ਹਾ ਆ, ਤੁਸੀਂ ਜਿਹੜੀ ਮਰਜ਼ੀ ਫਰਸ਼ ਜਿੱਥੇ ਮਰਜ਼ੀ ਖੜ੍ਹ ਜਾਓ, ਪੂਰੀ ਕੋਠੀ ਇਹਨਾਂ ਦੀ ਬਹਿ ਚੁੱਕੀ ਹੈ। ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆ ਸਾਰੇ ਬਿਸਤਰਿਆਂ ਤੋਂ। ਇੱਕ ਵਾਰ ਸਾਰੀ ਅੰਦਰ ਤੱਕ ਦੀਆਂ ਤਸਵੀਰਾਂ ਤੁਸੀਂ ਦੇਖੋ। ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਹ ਸਾਰੇ ਬੈੱਡ, ਸੋਫੇ, ਜੋ ਅਲਮਾਰੀਆਂ ਸਭ ਇਹਨਾਂ ਦੀਆਂ ਖਤਮ ਹੋ ਚੁੱਕੀਆਂ। ਇਹ ਪਰਿਵਾਰ ਦੇ ਜੋ ਇਹ ਕੋਠੀ ਦੇ ਵਿੱਚੋਂ ਦੀ ਪਾਣੀ ਲੰਘਿਆ। ਇਧਰਲੇ ਪਾਸੇ ਵੀ, ਆਹ ਕਮਰੇ ਦੇ ਵਿੱਚ ਵੀ, ਜਿਹੜਾ ਮਰਜ਼ੀ ਕਮਰੇ ਚਲੇ ਜਾਓ ਤੁਸੀਂ, ਕੋਠੀ ਵੀ ਖਤਮ ਹੋ ਚੁੱਕੀ ਹੈ, ਕਿਉਂਕਿ ਹੁਣ ਪਰਿਵਾਰ ਡਰ ਦੇ ਵਿੱਚ ਹੈ ਕਿਉਂਕਿ ਬਹਿ ਚੁੱਕੀ ਹੈ, ਤੇ ਸਮਾਨ ਵੀ ਸਾਰਾ ਜਿਹੜਾ ਉਹ ਖਤਮ ਹੋ ਚੁੱਕਿਆ। ਬਾਹਰ ਜੋ ਬਚਿਆ ਸਮਾਨ ਹੈ ਉਹ ਲੈ ਕੇ ਪਰਿਵਾਰ ਬਾਹਰ ਬੈਠਾ ਹੈ। ਬਾਹਰ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ। ਸਾਡੇ ਨਾਲ ਭੈਣ ਜੀ ਵੀ ਨੇ, ਬਾਈ ਵੀ ਨੇ। ਹੋਰ ਤੁਹਾਡਾ ਸਾਰਾ ਘਰ ਖਤਮ ਹੋਇਆ, ਪਰ ਜਦੋਂ ਅਸੀਂ ਅੰਦਰ ਆਏ, ਤੁਹਾਡੇ ਚਿਹਰੇ ਉੱਤੇ ਫਿਰ ਵੀ ਇੱਕ ਮਤਲਬ ਚਿਹਰੇ ਤੇ ਹਾਸਾ ਜ਼ਰੂਰ ਸੀ। ਉਹ ਕੀ ਕਹਿੰਦਾ ਬਸ?
ਕੀ ਬਸ ਮਾਲਕ ਦੀ ਜੋ ਰਜ਼ਾ ਜੀ ਰਹਿ ਸਕਦੇ ਆ, ਹੁਣ ਕੀ ਕਰ ਸਕਦੇ ਆ ਦੱਸੋ? ਇਹ ਤੇ ਇਹੋ ਗੱਲ ਕਹਿ ਸਕਦੇ ਹੁਣ ਆਪਾਂ ਤੇ। ਤੁਸੀਂ ਵੇਖੋ ਵੀ ਸਾਡੇ ਗੇਟ ਦੇ ਗਾੜੀ ਛੱਪੜ ਬਣ ਗਏ ਆ।
ਅੱਛਾ ਜੀ।
ਹਾਂ, ਤੇ ਘਰ ਜਿਹੜਾ 4-4 ਫੁੱਟ ਥੱਲੇ ਚਲ ਗਿਆ।
4-4 ਫੁੱਟ।
ਹਾਂਜੀ, ਵੇਖੋ ਦੀਵਾਰਾਂ ਆਹ ਕੋ ਥੱਲੇ ਆ ਵੇਖੋ ਘੋਰ ਪੈ ਗਏ ਦੀਵਾਰਾਂ ਦੇ ਨਾਲ।
ਹਾਂ।
ਤੇ ਆਪਾਂ ਫਿਰ ਕੀ ਕਰ ਸਕਦੇ ਹਾਂ ਹੁਣ? ਕੀ ਉਹ ਮਾਲਕ ਦਾ ਵੀ ਯਾਦ ਕਰ ਸਕਦੇ ਹਾਂ, ਹੋਰ ਤੇ ਇਹਦੇ ਇਲਾਵਾ ਕੁਛ ਨਹੀਂ।
ਕਿੰਨਾ ਕਿੰਨਾ ਪਾਣੀ ਆ ਚੁੱਕਿਆ ਸੀ ਘਰ 'ਚ?
ਇੱਥੇ ਤਕਰੀਬਨ 6-7 ਫੁੱਟ ਦੇ ਤਕਰੀਬਨ ਪਾਣੀ ਆ, ਵੇਖੋ ਦੀਵਾਰਾਂ ਦੇ ਨਿਸ਼ਾਨ।
ਕਿੰਨਾ ਚਿਰ ਹੋਇਆ ਘਰ ਬਣਾਏ ਨੂੰ?
ਇਹਨੂੰ ਤਕਰੀਬਨ 3 ਸਾਲ 4 ਹੋਏ ਆ।
3-4 ਸਾਲ ਹੋਏ।
ਹਾਂਜੀ,
ਮਤਲਬ ਨਵਾਂ ਹੀ ਬਣਾਇਆ ਸੀ, ਅਜੇ ਤਾਂ ਚੱਜ ਨਾਲ ਰਹਿਣਾ ਵੀ ਸ਼ੁਰੂ ਕੀਤਾ ਹੋਊਗਾ।
ਰਹਿਣਾ ਨਹੀਂ ਸ਼ੁਰੂ ਕੀਤਾ ਇਹ ਚੱਜ ਨਾਲ, ਇਹ ਤਾਂ ਕੰਪਲੀਟ ਹੀ ਪੂਰਾ ਕਰਨ ਡਏ ਸੀ। ਦੇਖੋ ਇਹ ਪੇਂਟ ਸ਼ੁਰੂ ਕੀਤਾ, ਇਹ ਪੇਂਟ ਅੰਦਰ ਵੱਜਣ ਡਿਆ ਇਹ। ਤੇ
ਕਿੰਨੇ ਟਾਈਮ ਦੇ ਵਿੱਚ ਨਿਕਲਣ ਦਿੱਤਾ ਪਾਣੀ ਨੇ?
ਪਾਣੀ ਨੇ ਤੇ ਆ ਇੱਥੋਂ ਇਹ ਤੇ ਛੱਡ ਕੇ ਇਹ ਤੇ ਭੱਜ ਗਿਆ, ਕੋਠੀ ਤੇ ਚੜ੍ਹਿਆ। ਆਹ ਵੇਖੋ ਫੌਜ ਦੀਆਂ ਗੱਡੀਆਂ ਜਿਹੜੀਆਂ ਖੜੀਆਂ, JCB ਖੜੀ ਰਹਿ ਗਈ ਆ, ਉਹ ਵੀ ਵਿਚਾਰੇ ਤਾਰਾਂ ਨਾਲ ਲੱਗ ਕੇ ਤੇ ਹਾਂ ਕੋਠੀ ਤੇ ਭੱਜ ਕੇ ਚੜ੍ਹੇ ਆ ਇੱਥੋਂ ਨਿਕਲ ਕੇ, ਤੇ ਸਮਾਨ ਤੇ ਫਿਰ ਕਿੱਧਰ ਜਾ ਸਕਦਾ ਸੀ? ਤੇ
ਨਿਕਲਣ ਦਾ ਟਾਈਮ ਨਹੀਂ ਦਿੱਤਾ ਜੀ ਪਾਣੀ ਨੇ?
ਨਾ ਨਾ, ਪਾਣੀ ਨੇ ਟਾਈਮ ਹੀ ਨਹੀਂ ਜੇ ਦਿੱਤਾ ਨਿਕਲਣ ਦਾ। 10-5 ਮਿੰਟਾਂ 'ਚ ਤਾਂ ਪਾਣੀ ਆ ਗਿਆ ਸੀ ਜੇ ਤੇ।
ਤੁਸੀਂ ਜਿਹੜੀਆਂ ਉਹ ਭੈਣਾਂ ਹੁੰਦੀਆਂ, ਤੁਹਾਡਾ ਤੇ ਕੱਪ ਟੁੱਟ ਜੇ ਤੁਹਾਨੂੰ ਤਾਂ ਉਹਦੀ ਟੈਨਸ਼ਨ ਹੋ ਜਾਂਦੀ, ਤੇ ਤੁਹਾਡਾ ਤਾਂ ਸਾਰਾ ਘਰ ਹੀ ਤੁਹਾਡੇ ਸਾਹਮਣੇ ਹੈ।
ਇਹ ਤਾਂ ਹੈ ਜੀ।
ਨਹੀਂ ਕੋਈ ਗੱਲ ਨਹੀਂ, ਉਹ ਮਾਲਕ ਦੀ ਕਿਰਪਾ ਜੋ ਹੈ।
ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਉਹ ਹੋ ਜਾਂਦਾ, ਹੋ ਜਾਂਦਾ ਉਹ ਕੋਈ ਉਹ ਮੈਨੂੰ ਪਤਾ ਹੈ ਇਹਨਾਂ ਜੋ ਇਹਨਾਂ ਤੇ ਬੀਤੀ ਆ।
ਇਹ ਪਤਾ ਕੀ, ਭੱਜ ਕੇ ਜਾ ਕੇ ਚੜ੍ਹੇ ਉੱਥੇ ਕੋਠੀ ਛੱਤ 'ਚ ਤੇ JCB ਲੈ ਕੇ ਉਹ ਮੁੜ ਕੇ ਦੂਜੀਆਂ ਆਇਆ।
ਜਿਹੜਾ ਇਹਨਾਂ ਨੇ ਸਮਾਨ ਜੋੜਿਆ ਹੁੰਦਾ ਨਾ, ਇੱਕ ਇੱਕ ਚਾਦਰ ਚਾਦਰ ਇਕੱਠੀ ਕਰਕੇ, ਕੱਪ ਕੱਪ ਇਕੱਠਾ ਕਰਕੇ ਇਹਨਾਂ ਨੇ ਭਾਂਡੇ ਬਣਾਏ ਹੁੰਦੇ ਆ।
ਹਾਂਜੀ,
ਇਹ ਇਹੀ ਜਾਣ ਸਕਦੀਆਂ ਵੀ ਇਹਨਾਂ ਦੇ
ਉਹ ਕਿਸ਼ਤੀ ਵਾਲਿਆਂ ਨੇ ਚੜਾ ਕੇ ਕੱਢ ਕੇ ਖੜੇ ਨਾ।
ਕਿਸ਼ਤੀਆਂ ਨੇ ਕੱਢਿਆ
ਹਾਂਜੀ, ਉਹ ਕਿਸ਼ਤੀ 'ਤੇ ਲੈ ਕੇ ਜਾ ਕੇ ਫਿਰ ਉਹਨਾਂ ਨੇ ਰਮਦਾਸ ਛੱਡਿਆ, ਰਮਦਾਸ ਤੋਂ ਫਿਰ ਲੈ ਕੇ ਗਏ, ਫਿਰ ਕੱਲ੍ਹ ਇਹਨਾਂ ਨੂੰ ਲੈ ਕੇ ਆਏ ਵਾਪਸ।
ਖਾ ਲੈਣ ਲਈ।
ਹਾਂਜੀ, ਅਤੇ ਬੱਚੇ ਨਾਲ ਹੀ ਦੋ, ਅਤੇ ਬਹੁਤ ਮੁਸ਼ਕਿਲ ਹੈ।
ਘਰ ਮਸਾਂ ਬਣਾਉਂਦਾ ਬੰਦਾ ਜ਼ਿੰਦਗੀ 'ਚ ਇੱਕ ਘਰ ਜਿਹੜਾ ਹੁੰਦਾ ਹੈ।
ਮੈਂ ਕਿਹਾ ਸਾਰੀ ਉਮਰ ਸਾਡੀ ਘਰ ਬਣਾਉਂਦੇ ਹੀ ਲੰਘ ਗਈ ਆ, ਅਤੇ ਇਹੋ ਹੀ ਕੁਝ ਹੈਗਾ ਸੀ, ਉਹ ਸਾਰਾ ਨਾਲ ਫਸਲਾਂ ਪੂਰੀਆਂ ਖਰਾਬ ਹੋ ਗਈਆਂ।
ਹੂੰ
ਅਤੇ ਹੁਣ ਕਿ ਦੱਸੋ ਵੀ ਇਹੋ ਹੀ ਆ ਨਾ, ਕੀ ਕਰ ਸਕਦੇ ਆ, ਪੂਰਾ ਪਰੇਸ਼ਾਨੀ ਆ ਜੋ ਵੀ ਆ।
ਹੂੰ ਹੂੰ ਹੁਣ ਸਾਰਾ ਮਤਲਬ 4-4 ਫੁੱਟ ਘਰ ਥੱਲੇ ਘਰ ਪੈ ਗਈ ਹੈ।
ਹਾਂਜੀ, ਵੇਖੋ ਸਾਰਾ ਦਿਖਾ ਸਕਦੇ ਤੁਸੀਂ, ਪੂਰਾ ਸਾਰਾ ਥੱਲੇ ਚਲ ਗਿਆ ਦੁਬਾਰਾ ਦੇ ਅੰਦਰ ਤੇ ਪੂਰੀ ਜਗ੍ਹਾ ਸਾਰੀ ਥੱਲੇ ਬੈਠ ਗਈ ਆ।
ਹੂੰ ਹੂੰ ਹੁਣ ਤਾਂ ਥੱਲੇ ਖੜਦੇ ਨੂੰ ਵੀ ਡਰ ਲੱਗਦਾ ਹੋਊਗਾ ਵੀ ਉੱਤੇ ਨਾ ਡਿੱਗ
ਮੈਂ ਕਿਹਾ ਰਾਤ ਸੁੱਤੇ ਇੱਥੇ ਬਾਹਰ ਘਰ ਨਿਕਲ ਕੇ।
ਬਾਹਰ ਨਿਕਲ ਕੇ।
ਹਾਂਜੀ,
ਕੋਈ ਆਇਆ ਬਚਾਉਣ, ਕੋਈ ਮਦਦ ਕਰਨ ਆਇਆ ਸਰਕਾਰ ਕੋਈ?
ਕੋਈ ਵੀ ਨਹੀਂ ਆਹ ਤੁਹਾਡੇ ਤੋਂ ਇਲਾਵਾ ਹੋਰ ਮੈਂ ਤਾਂ ਪਹਿਲਾਂ ਕੋਈ ਅਜੇ ਤੱਕ ਇਹ ਵੇਖਿਆ ਵੀ ਨਹੀਂ ਜਦੋਂ ਦਾ ਮੈਂ ਇੱਥੇ ਖਲੋਤਾ, ਕੋਈ ਨਹੀਂ ਆਇਆ ਬਾਹਰ। ਰੋਡ 'ਤੇ ਆਪਾਂ ਨੂੰ ਤਾਂ ਵੈਸੇ ਹੀ ਨਹੀਂ ਚੰਗਾ ਲੱਗਦਾ ਵੀ ਜਾ ਕੇ ਭੱਜ ਕੇ ਉੱਧਰ ਵੇਖੀਏ ਜਾਂ ਕੋਈ ਕਿਸੇ ਨੂੰ ਦੱਸੀਏ ਆਪਣੀ ਪਰੇਸ਼ਾਨੀ।
ਹੂੰ
ਅਤੇ ਆਹ ਤੁਸੀਂ ਪਤਾ ਨਹੀਂ ਆਏ, ਪਹਿਲੀ ਵਾਰੀ ਮੈਂ ਵੇਖਿਆ ਤੁਸੀਂ ਇੱਥੇ ਆਏ ਆ, ਜਾ ਕੇ ਹਾਲ ਚਾਲ ਆਣ ਕੇ ਪੁੱਛਿਆ ਵੀ ਕੀ ਪਰੇਸ਼ਾਨੀ ਤੁਹਾਨੂੰ।
ਹੂੰ
ਅਸੀਂ ਤਾਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਜਿਹਨਾਂ ਨੇ ਆਣ ਕੇ ਅਤੇ ਸਾਡੀ ਆਵਾਜ਼ ਸੁਣੀ ਆ ਵੀ ਇਹ ਪਰੇਸ਼ਾਨੀ ਕੀ ਆ ਤੁਹਾਨੂੰ, ਤੁਸੀਂ ਪ੍ਰੋਬਲਮ ਆਣ ਕੇ ਸਾਡੀ ਪੁੱਛੀ ਆ।
ਕੱਲੀ ਕੱਲੀ ਚੀਜ਼ ਆਪਦੇ ਹੱਥੀਂ ਬਣਾਈ ਤੇ ਅੱਖਾਂ ਸਾਹਮਣੇ ਸਾਰੀ ਤਬਾਹ ਹੋ ਗਈ ਹੈ।
ਹਾਂਜੀ, ਸਾਰੀ ਤਬਾਹ ਹੋ ਗਈ।
ਦੁਬਾਰਾ ਤਾਂ ਚੀਜ਼ਾਂ ਬਣਾਉਣੀਆਂ ਹੀ ਬਹੁਤ ਔਖੀਆਂ ਹੋ ਜਾਂਦੀਆਂ ਜੀ, ਕੱਲੀ ਕੱਲੀ ਇੱਕ ਆਮ ਬੰਦੇ ਤੋਂ ਜਿਹਦੇ ਫਸਲ ਵੀ ਨੁਕਸਾਨ ਨਹੀਂ ਜਾਵੇ, ਘਰ ਵੀ ਨੁਕਸਾਨ ਨਾ ਜਾਵੇ।
ਤੁਸੀਂ ਵੇਖੋ, ਹਾਂ, ਅਸੀਂ ਤੇ ਹੁਣ ਮੈਨੂੰ ਇੱਥੇ ਸਾਡੇ ਆ ਪਿੰਡ ਵਾਲਾ ਤੇ ਮੈਂ ਕਹਿੰਦਾ ਕੋਈ ਵੀ ਜਿਹੜੇ ਬਾਹਰ ਦੇ ਘਰ ਆ ਤਕਰੀਬਨ ਪਿੰਡ ਦੇ ਵਿੱਚ ਤੇ ਕੋਈ ਬਚਾ ਹੋ ਸਕਦਾ। ਤੁਸੀਂ ਵੇਖੋ ਸਾਹਮਣੇ ਬੰਨ ਟੁੱਟ ਗਿਆ, ਸਾਹਮਣੇ ਫਿਰ ਸਿੱਧਾ ਜਦੋਂ ਪਾਣੀ ਆਣ ਕੇ ਵੱਜੇ ਪੂਰੇ ਜ਼ੋਰ ਦੇ ਨਾਲ ਤੇ ਫਿਰ ਕੀ ਰਹਿ ਸਕਦਾ ਮਗਰ।
ਕਿੰਨਾ ਸਮਾਂ ਦਿੱਤਾ ਪਾਣੀ ਨੇ ਨਿਕਲਣ ਨੂੰ ਤੁਹਾਨੂੰ?
ਇਹ ਤੇ 10 ਮਿੰਟ ਵੀ ਨਹੀਂ ਮਿਲੇ ਤੇ ਇਹ ਤੇ ਬਸ ਇੰਨਾ ਕੀ ਪਤਾ ਲੱਗ ਗਿਆ ਬੰਨ ਟੁੱਟ ਗਿਆ ਜੇ, ਬੰਨ ਟੁੱਟ ਗਿਆ ਜੇ। ਦੌੜ ਕੇ ਪਰਲੀ ਕੋਠੀ ਤੇ ਚੜ੍ਹੇ ਵੀ ਡਬਲ ਸਟੋਰੀ ਚੱਲ ਸ਼ਾਇਦ ਬਾਜੀ ਏ। ਜੋ ਤੇ ਚੜ੍ਹੇ ਤੇ ਰਾਤ ਉੱਤੇ ਕੱਢੀ, ਉਹ ਵੀ ਪਤਾ ਲੱਗਾ ਵੀ ਜ਼ਿਆਦਾ ਵੱਜਣ ਲੱਗ ਗਿਆ ਉਹਦੇ ਨਾਲ ਪਾਣੀ। ਫਿਰ ਕਿਸੇ ਨਾਲ ਅਟੈਚਮੈਂਟ ਹੀ ਨਹੀਂ ਹੋਈ ਵੀ ਬਾਹਰ ਕੱਢ ਦਿਉ। ਫਿਰ ਕਿਸੇ ਕਿਸ਼ਤੀ ਵਾਲੇ ਆਏ ਬਾਅਦ 'ਚ, ਉਹਨਾਂ ਨੇ ਕੱਢ ਕੇ ਖੜਿਆ।
ਤਾਂ ਬੜੇ ਮਾੜੇ ਹਾਲਾਤ ਨੇ Punjab ਦੇ ਅੱਜ, ਤੇ ਖਾਸ ਕਰਕੇ ਅਸੀਂ ਜਿਹੜੇ ਘੋਨੇ ਵਾਲਾ ਪਿੰਡ ਦੇ ਵਿੱਚ ਖੜੇ ਆ, ਇੱਥੇ ਜਿਹੜੀਆਂ ਘਰ ਦਿਖਾ ਰਹੇ ਆ, ਆਹ ਘਰ ਪੂਰੀ ਤਰੀਕੇ ਨਾਲ ਬਹਿ ਚੁੱਕਿਆ, ਅੰਦਰ ਦੀਆਂ ਤਸਵੀਰਾਂ ਵੀ ਦਿਖਾਈਆਂ, ਸਾਰਾ ਸਮਾਨ ਖਰਾਬ ਹੋ ਚੁੱਕਿਆ ਆ, ਬਾਹਰ ਕੱਢ ਕੇ ਬੈਠੇ ਆ ਤੇ ਉੱਪਰ ਛੱਤ ਵੀ ਨਹੀਂ, ਕਿਉਂਕਿ ਛੱਤ ਤੋਂ ਇਹ ਡਰ ਲੱਗਦਾ ਕਿ ਛੱਤ ਹੀ ਨਾ ਡਿੱਗ ਪਵੇ। ਤੇ
ਤੁਸੀਂ ਵੇਖੋ, ਅਜੇ ਤੱਕ ਅਸੀਂ ਸਮਾਨ ਨਹੀਂ ਕੱਢਿਆ, ਭੜੋਲੇ ਅੰਦਰ ਪਾਟ ਗਿਆ, ਦੋ ਦਰਵਾਜ਼ੇ ਵੀ ਨਹੀਂ ਖੁੱਲੇ ਅੰਦਰ, ਦਾਣੇ ਵਿੱਚੇ ਹੀ ਫਿਰ ਚਲ ਗਏ ਆ।
ਘਰ ਬਹਿਣ ਨਾ ਹੈ।
ਘਰ ਬੈਠਣਾ, ਉਹ ਦਰਵਾਜ਼ੇ ਹੀ ਬੰਦ ਆ, ਖੁੱਲ੍ਹਣ ਵੀ ਨਹੀਂ ਰਹੇ ਸਾਡੇ ਤੋਂ। ਤੇ ਅਜੇ ਤੱਕ ਗਾਰ ਵੀ ਨਹੀਂ ਆਪਾਂ ਚੁੱਕ ਸਕੇ, ਇੰਨੀ ਮਿੱਟੀ ਪਾਣੀ ਜੋ ਕਚਰਾ ਵੇਖੋ ਤੁਹਾਡੇ ਸਾਹਮਣੇ, ਕੱਪੜੇ ਵੀ ਨਹੀਂ ਸਾਡੇ ਕੋਲ ਤੇ ਪਏ ਉਦੋਂ ਦੇ। ਤੇ ਏਡੀ ਪ੍ਰੋਬਲਮ ਦੇ ਵਿੱਚ
ਕਿੰਨੇ ਦਿਨ ਹੋ ਗਿਆ ਪਾਣੀ ਲੱਥੇ ਨੂੰ ਇਹਨੂੰ?
ਪਾਣੀ ਨੂੰ ਅੱਜ ਤਕਰੀਬਨ 3-4 ਦਿਨ ਹੋ ਗਏ, 4 ਕੁ ਦਿਨ ਹੋ ਗਏ।
3-4 ਦਿਨ ਹੋ ਗਏ।
ਹਾਂਜੀ, ਬਸ ਐਸੇ ਹਾਲਾਤਾਂ ਜੀ ਵੇਖ ਲਓ ਖੜੇ, ਨਾ ਪੈਰੀ ਚੱਪਲ ਪੈਣ ਡਈ ਨਾ ਕੁਛ,
3-4 ਦਿਨ ਤੋਂ ਆਸੇ ਹਾਲਾਤਾਂ 'ਚ ਹੀ ਹੈ। ਸੁਰਤ ਹੀ ਨਹੀਂ ਆਉਂਦੀ ਹੋਣੀ ਅੱਖਾਂ ਮੂਹਰੇ ਜਦੋਂ ਹਨੇਰਾ ਹੀ ਆ ਜਾਂਦਾ ਬੰਦੇ ਦੀ, ਜਦੋਂ ਸਾਰਾ ਕੁਝ ਹੀ ਤਬਾਹ ਹੁੰਦਾ ਦੇਖਦਾ।
ਬਸ ਵੇਖ ਲਓ ਇਸੇ ਤਰ੍ਹਾਂ ਹੀ ਜੇ ਬਿਲਕੁਲ।
ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ।
ਕੀ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਤੁਹਾਡਾ ਮੋਬਾਈਲ ਨੰਬਰ ਕਿੰਨਾ?
9855509819,
98555 09819।
09819। ਹਾਂਜੀ, ਗੁਰਮੀਤ ਸਿੰਘ।
ਕੀ ਨਾਮ ਬੋਲਿਆ ਸੀ? ਗੁਰਮੀਤ ਸਿੰਘ। ਤਾਂ ਬਾਈ ਗੁਰਮੀਤ ਸਿੰਘ ਨੇ ਨੰਬਰ ਬੋਲਿਆ। ਮਤਲਬ ਅਸੀਂ ਉਹਨਾਂ ਲੋਕਾਂ ਕੋਲੇ ਜਾ ਰਹੇ ਹਾਂ ਜਿਨ੍ਹਾਂ ਨੂੰ ਵਾਕਈ ਮਦਦ ਦੀ ਲੋੜ ਆ। ਹੁਣ ਆਪਾਂ ਇਹ ਚੀਜ਼ਾਂ 'ਚ ਘੱਟ ਜਾਈਏ ਕਿ ਰਾਸ਼ਨ ਦੇਣ ਜਾਂ ਉਹ ਚੀਜ਼ 'ਚ, ਅਸਲ ਦੇ ਵਿੱਚ ਹੁਣ ਇਹਨਾਂ ਨੂੰ ਬਹੁਤ ਲੋੜ ਹੈ। ਟੁੱਟੇ ਪਏ ਨੇ, ਇਹਨਾਂ ਦੇ ਸਾਰਾ ਕੁਝ ਤਬਾਹ ਹੋ ਚੁੱਕਿਆ ਹੈ। ਜਿਹੜੇ ਜਿਹੜੇ ਅਸੀਂ ਘਰਾਂ ਜਾ ਕੇ ਆਏ, ਬੁਰਾ ਹਾਲ ਆ ਉਹਨਾਂ ਦਾ। ਉਹਨਾਂ ਨੂੰ ਕੋਈ ਸੁਰਤ ਨਹੀਂ ਹੈ, ਉਹਨਾਂ ਦੇ ਕੋਈ ਰਹਿਣ ਨੂੰ ਹੁਣ ਛੱਤ ਨਹੀਂ ਹੈ, ਕਿਉਂਕਿ ਛੱਤ ਦੀ ਡਿੱਗਣ ਦਾ ਡਰ ਹੈ। ਥੱਲਿਓਂ ਨਿਉਆਂ ਦੇ ਵਿੱਚੋਂ ਪਾਣੀ ਫਿਰ ਚੁੱਕਿਆ, ਘਰ ਬਹਿ ਚੁੱਕਿਆ। ਤਾਂ ਇਹ ਵੀਰ ਦਾ ਨੰਬਰ ਹੈ, ਕਿਰਪਾ ਕਰਕੇ ਜਿਹੜਾ ਵੀ ਸੱਜਣ ਮਦਦ ਕਰਨੀ ਚਾਹੁੰਦਾ, ਡਾਇਰੈਕਟ ਫੋਨ ਲਾ ਕੇ ਇਹਨਾਂ ਨੂੰ ਮਦਦ ਕਰਿਓ। ਘੋਨੇ ਵਾਲਾ ਪਿੰਡ ਹੈ, ਨਾਮ ਦੱਸਤਾ, ਜੇ ਕਿਤੇ ਨੇ ਆ ਕੇ ਹਾਲਾਤ ਦੇਖਣੇ ਤਾਂ ਉਹ ਆ ਕੇ ਵੀ ਇਹਨਾਂ ਦੇ ਹਾਲਾਤ ਦੇਖ ਸਕਦਾ। ਹੁਣ ਬਾਂਹ ਫੜਨ ਦੀ ਲੋੜ ਹੈ ਇਹਨਾਂ ਦੀ, ਨਹੀਂ ਇਹ ਜਿਹੜੇ ਹੁਣ ਦੇ ਟੁੱਟੇ ਰਾਸ ਨਹੀਂ ਆਉਣੇ।